ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨੌਜਵਾਨ ਵੱਲੋਂ ਆਦਰਸ਼ ਨਗਰ ਹਮਾਯੂਪੁਰ ਸਰਹੰਦ ਵਿਖੇ ਸਾਬਕਾ ਕੌਂਸਲਰ ਗੁਰਪ੍ਰੀਤ ਸਿੰਘ ਲਾਲੀ ਦੇ ਸਹਿਯੋਗ ਨਾਲ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਸੁੱਖ ਸ਼ਾਂਤੀ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸਮਾਗਮ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਤੇ ਸਾਬਕਾ ਕੌਂਸਲਰ ਗੁਰਪ੍ਰੀਤ ਸਿੰਘ ਲਾਲੀ ਨੇ ਕਿਹਾ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਕੁਦਰਤੀ ਆਫਤ ਨੇ ਲੋਕਾਂ ਤੇ ਕਹਿਰ ਵਰਸਾਇਆ, ਜਿਸ ਕਰਕੇ ਇਸ ਆਫਤ 'ਚ ਪੀੜਤ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਤੇ ਉੱਥੇ ਸੈਂਕੜੇ ਲੋਕਾਂ ਨੇ ਆਪਣੀ ਜਾਨਾਂ ਵੀ ਗਵਾਈਆਂ ਨੇ। ਉਹਨਾਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕਾਂ ਦੀ ਮਦਦ 'ਚ ਜੁਟੀ ਹੋਈ ਹੈ, ਉੱਥੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਘਰ 'ਚ ਬੈਠ ਕੇ ਲੋਕਾਂ ਦੇ ਭਲੇ ਦੀ ਅਰਦਾਸ ਕਰੀਏ। ਉਹਨਾਂ ਕਿਹਾ ਕਿ ਅਰਦਾਸ 'ਚ ਬਹੁਤ ਤਾਕਤ ਹੈ, ਇਸ ਲਈ ਸਾਨੂੰ ਇਕੱਠੇ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਅਤੇ ਇਸ ਆਫਤ 'ਚ ਮਾਰੇ ਗਏ ਲੋਕਾਂ ਲਈ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ।
ਅੱਜ ਅਰਦਾਸ ਕੀਤੀ ਹੜ੍ਹ ਪੀੜਤਾਂ ਲਈ ਤੇ ਜੋ ਜਿਹੜੇ ਵਿਛੜੀਆਂ ਹੋਈਆਂ ਰੂਹਾਂ ਦੀ।
ਅੱਜ ਆਦਰਸ਼ ਨਗਰ ਵਿਖੇ ਜੋ ਇੱਕ ਸਰਹੰਦ ਹਮਾਯੂਪੁਰ ਸੇਖੂਪੁਰ ਵਾਲੇ ਏਰੀਏ ਦੇ ਵਿੱਚ ਨੌਜਵਾਨ ਸਭਾ ਵੱਲੋਂ ਇਲਾਕੇ ਦੇ ਸਾਰੇ ਹੀ ਪਤਵੰਤੇ ਨਿਵਾਸੀਆਂ ਵੱਲੋਂ ਜਿੱਥੇ ਜੋ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਮੌਸਮ ਦੀ ਭਾਰੀ ਬਰਸਾਤ ਨੇ ਬਹੁਤ ਵੱਡੇ ਹੜ੍ਹ ਵਾਲੀ ਸਥਿਤੀ ਜਿਹੜੀ ਹੈਗੀ ਹੈ ਉਹ ਪੈਦਾ ਕੀਤੀ ਹੋਈ ਹੈ ਔਰ ਤਕਰੀਬਨ 7-8 ਜ਼ਿਲ੍ਹੇ ਜਿਹੜੇ ਨੇ ਉਹ ਇਹਦੀ ਚਪੇਟ 'ਚ ਆਏ ਹੋਏ ਨੇ। ਪੰਜਾਬ ਦੇ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚਾਹੇ ਹਿਮਾਚਲ ਹੋਵੇ, ਚਾਹੇ ਉੱਤਰਾਖੰਡ ਹੋਵੇ ਜਾਂ ਕੋਈ ਹੋਰ ਸੂਬਾ ਹੋਵੇ, ਹਰ ਥਾਂ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਇਹ ਪਾਣੀ ਦੀ ਪਰਲੈ ਜਿਹੜੀ ਹੈ ਉਹ ਬੜੇ ਵੱਡੇ ਲੈਵਲ ਦੇ ਉੱਤੇ ਜਿਹੜੀ ਹੈਗੀ ਹੈ ਉਹ ਆਈ ਹੋਈ ਹੈ। ਸੋ ਅੱਜ ਇਸ ਆਦਰਸ਼ ਨਗਰ ਦੇ ਸਾਰੇ ਹੀ ਸੰਗਤ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦਾ ਪਾਠ, ਜਿੱਥੇ ਹੜ੍ਹ ਪੀੜਤਾਂ ਦੇ ਵਾਸਤੇ ਔਰ ਉੱਥੇ ਜਿਹੜੀ ਕੁਛ ਸਾਡੇ ਸੱਜਣ ਪਿਆਰੇ ਜਿਹੜੇ ਪਿਛਲੇ ਕੁਛ ਸਮੇਂ ਤੋਂ ਇਸ ਆਪਣੇ ਪਰਿਵਾਰਾਂ ਨੂੰ ਛੱਡ ਕੇ, ਇਸ ਨਗਰ ਨੂੰ ਛੱਡ ਕੇ ਗੁਰੂ ਨੂੰ ਪਿਆਰੇ ਹੋ ਗਏ ਸੀ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਹੈ।
ਅੱਜ ਜੋ ਸਾਰੇ ਸੰਗਤ ਵੱਲੋਂ ਔਰ ਨੌਜਵਾਨ ਸਾਥੀਆਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਆ, ਜਿਹੜੀਆਂ ਸਾਡੇ ਚ ਰੂਹਾਂ ਚਲੇ ਗਈਆਂ, ਜਿੱਥੇ ਉਹਨਾਂ ਨੂੰ ਯਾਦ ਕੀਤਾ, ਉੱਥੇ ਸਾਡੇ ਆਦਰਸ਼ ਨਗਰ ਦੀ ਔਰ ਸਾਰੇ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕੀਤੀ ਹੈ ਔਰ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਹੈ। ਜਿਹੜੇ ਸਾਡੇ 7-8 ਜ਼ਿਲ੍ਹਿਆਂ 'ਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਔਰ ਹੜ੍ਹ ਆਏ ਆ, ਉਹਨਾਂ ਦੀ ਵੀ ਅਰਦਾਸ ਅਸੀਂ ਕੀਤੀ ਹੈ। ਵਿਸ਼ੇਸ਼ ਤੌਰ ਤੇ ਨਾਗਰਾ ਸਾਹਿਬ ਸਾਡੇ 'ਚ ਪਹੁੰਚੇ ਆ, ਜਿੱਥੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਰੀ ਸੰਗਤ ਦਾ, ਮੇਰੇ ਨੌਜਵਾਨ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ। ਕਿਉਂ ਕਰਕੇ ਜਿੱਥੇ ਆਪਾਂ ਆਪਣੇ ਆਪ ਤੋਂ ਕੰਮਾਂ ਕਾਰਾਂ 'ਚ ਬਹੁਤ ਆਪਣੇ ਪਰਿਵਾਰ 'ਚ ਬਿਜੀ ਹਾਂ, ਇਹ ਸਮਾਜ ਲਈ ਜੋ ਰਲ ਮਿਲ ਕੇ ਉਪਰਾਲਾ ਕੀਤੇ, ਜਿੱਥੇ ਲੰਗਰ ਦਾ ਇੰਤਜ਼ਾਮ ਔਰ ਸਾਰੇ ਇਕੱਠਾ ਹੋਇਆ ਸਾਡਾ ਨਗਰ, ਤੇ ਮੈਂ ਸਮਝਦਾ ਇਹ ਨੌਜਵਾਨਾਂ ਨੂੰ ਮੈਂ ਬਹੁਤ ਇਸ ਚੀਜ਼ ਦੀ ਵਧਾਈ ਦਿੰਦਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ, ਐਦਾਂ ਹੀ ਸਾਡੇ ਨੌਜਵਾਨ ਸਾਥੀਆਂ ਰਲ ਮਿਲ ਕੇ ਚੰਗੇ ਕੰਮ ਕਰਾਉਂਦੇ ਰਹਿਣ ਔਰ ਸਮਾਜ 'ਚ ਜਿੱਥੇ ਲੋੜ ਹੈ ਇਹ ਸਾਥੀ ਹਮੇਸ਼ਾ ਹੀ ਨਾਲ ਖੜ੍ਹੇ ਰਹਿਣ ਸਮਾਜ ਦੇ, ਔਰ ਐਦਾਂ ਹੀ ਅਸੀਂ ਸਾਰੇ ਰਲ ਮਿਲ ਕੇ ਚੰਗਾ ਸਮਾਜ ਦੀ ਰਚਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।